ਸਰ, ਮੇਰਾ ਨਾਮ ਰਾਜਕੁਮਾਰ ਸੈਣੀ, ਪਿੰਡ ਖਰਾਬਗੜ੍ਹ ਤੋਂ ਹੀ।
ਸਰ, ਅੱਜ ਰੋਸ ਕਰ ਰਹੇ ਹੋ, ਕੀ ਗੱਲ ਆ, ਕੀ ਕਾਰਨ ਆ?
ਰੋਸ ਦਾ ਕਾਰਨ ਤਾਂ ਇਹ ਹੈ ਜੀ, ਦੇਖੋ ਰੋਸ ਤਾਂ ਵੈਸੇ ਚਾਰ ਪੰਜ ਦਿਨ ਤੋਂ ਸਾਰਾ ਇਲਾਕਾ ਇੱਥੇ ਹੀ ਬੈਠਿਆ, ਜਿਹੜਾ ਪਾਣੀ ਦੀ ਮਾਰਾਂ ਅਹ, ਆਈ ਹੋਈ ਆ, ਪਾਣੀ ਦੀ ਆਫਤ ਆਈ ਹੋਈ ਆ, ਇਹਦੇ ਕਰਕੇ ਹੀ ਮਤਲਬ ਚਲੋ ਆਪਣੇ ਬੰਨਾਂ ਦੀ ਰਾਖੀ ਕਰਨ ਵਾਸਤੇ ਬੈਠੇ ਸੀਗੇ ਤੇ ਸਾਰਾ ਦੇਖਭਾਲ ਇਲਾਕੇ ਵੱਲੋਂ ਜਿੰਨੇ ਨੌਜਵਾਨ ਮੁੰਡੇ ਹੈਗੇ ਆ, ਸਾਰੇ ਦੇਖਭਾਲ ਕਰ ਰਹੇ ਆ। ਅੱਜ ਜਿਹੜੇ ਅੱਜ ਨਵੀਂ ਘਟਨਾ ਸਾਡੇ ਨਾਲ ਇਲਾਕੇ ਨਾਲ ਜਿਹੜੀ ਹੋਈ ਹੈ ਨਾ, ਇਹ ਹੋਈ ਹੈ ਜਦੋਂ ਜਿੰਨੇ ਬਗੈਰ ਸਰਕਾਰ ਤੋਂ ਮੰਤਰੀ ਜਾਂ ਸੰਤਰੀ ਜਿੰਨੇ ਵੀ ਆ ਰਹੇ, ਉਹ ਉਹ ਗੱਲ ਹੈ ਸਾਡੀ ਤਕਲੀਫਾਂ ਸੁਣ ਰਹੇ ਆ। ਅੱਜ ਸਾਨੂੰ ਆਸ ਸੀਗੀ ਮੌਕੇ ਦੇ ਜਿਹੜੇ ਮੰਤਰੀ ਸੀਗੇ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਸੀਗੇ ਜੀ, ਤੇ ਜਦੋਂ ਉਹਨਾਂ ਦਾ ਆਉਣ ਦਾ ਸਾਨੂੰ ਮੈਸੇਜ ਮਿਲਿਆ, ਚਲ ਸਾਨੂੰ ਚਾਅ ਹੋਇਆ ਸੀ ਕਿ ਸਰ ਵੀ ਕਿ ਸਰ ਮੌਜੂਦਾ ਸਰਕਾਰ ਵੱਲੋਂ ਕੋਈ ਨਾ ਕੋਈ ਆਇਆ ਤੇ ਸਾਡੀ ਸਾਰ ਲਵੇਗਾ, ਕਿਉਂਕਿ ਅੱਗੇ ਬੁੱਧਮਰ ਪਿੰਡ ਪੈਂਦਾ, ਬੁੱਧਮਰ ਪਿੰਡ 'ਚ ਪਿੰਡ ਦੇ ਲਾਗੇ ਪਾਣੀ ਲੱਗਿਆ ਹੋਇਆ, ਸਾਰੀ ਫਸਲਾਂ ਡੁੱਬੀ ਹੋਈਆਂ। ਉੱਥੇ ਮੌਜੂਦਾ ਜਿਹੜੀ ਡਿਸਪੈਂਸਰੀ ਆ, ਉਹਦੇ 'ਚ ਕੋਈ ਡਾਕਟਰ ਨਹੀਂ, ਕੋਈ ਉਹਦੇ 'ਚ ਦਵਾਈ ਨਹੀਂ। ਸਾਨੂੰ ਆਸ ਸੀ ਕਿ ਅੱਜ ਸਿਹਤ ਮੰਤਰੀ ਆਇਆ, ਸਿਹਤ ਸਭ ਤੋਂ ਜ਼ਰੂਰੀ ਪਹਿਲਾਂ, ਇਹੋ ਜਿਹੇ ਮੌਕੇ ਤੇ ਸਭ ਤੋਂ ਪਹਿਲਾਂ ਸਿਹਤ ਦੇ ਵਾਸਤੇ ਅਹ, ਜਿਹੜਾ ਉਪਰਾਲਾ ਹੋਣਾ ਚਾਹੀਦਾ ਜੀ। ਜਿੱਦਾਂ ਹੁਣ ਦੇਖੋ ਆ ਖੜੇ ਆ ਟਿੱਪਰ ਖੜੇ ਆ, ਮਿੱਟੀ ਆ ਰਹੀ ਆ, ਸਾਰਾ ਮਤਲਬ ਪ੍ਰਸ਼ਾਸਨ ਲੱਗਿਆ ਹੋਇਆ ਇੱਥੇ ਡਰੇਨ ਵਿਭਾਗ ਵੱਲੋਂ, ਤੇ ਇਸੇ ਤਰ੍ਹਾਂ ਸਿਹਤ ਦਾ ਤਾਂ ਸਭ ਤੋਂ ਪਹਿਲੀ ਜਿਹੜੀ ਪੌੜੀ ਉਹ ਸਭ ਤੋਂ ਅਹ, ਸਿਹਤ ਦੀ ਜ਼ਰੂਰੀ ਸੀਗੀ। ਇੱਥੇ ਕੋਈ ਐਂਬੂਲੈਂਸ ਹੁੰਦੀ ਆ। ਦੇਖੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਰਾਤ ਅਸੀਂ ਸਾਰੇ ਪਿੰਡਾਂ ਦੇ ਮੁੰਡੇ ਮਤਲਬ ਆਪ ਟੀਮਾਂ ਬਣਾ ਬਣਾ ਕੇ ਗਸ਼ਤ ਕਰ ਰਹੇ ਆ ਬੰਨਾਂ ਦੇ ਜੀ। ਜਿੱਥੇ ਕੋਈ ਅਹ, ਲੋੜ ਹੁੰਦੀ ਆ ਪ੍ਰਸ਼ਾਸਨ ਨੂੰ ਵੀ ਅਸੀਂ ਦੱਸਦੇ ਆ, ਪ੍ਰਸ਼ਾਸਨ ਵੀ ਪਹੁੰਚਦਾ, ਤੇ ਨਾਲ ਕੱਲ ਪਿਆ ਸੀਗਾ ਨੱਕਾ, ਪ੍ਰਸ਼ਾਸਨ ਵੀ ਨਾਲ ਗਿਆ, ਲੋਕਾਂ ਵੱਲੋਂ ਵੀ ਸੇਵਾ ਉੱਥੇ ਕੀਤੀ ਗਈ। ਪਰ ਰਾਤ ਕੀ ਘਟਨਾ ਸਾਡੇ ਨਾਲ ਹੋਈ, ਰਾਤ ਕੱਲ ਦਿਨ 'ਚ ਵੀ ਹੋਈ, ਦਿਨ ਦੀ ਤਾਂ ਕੋਈ ਚੱਕਰ ਨਹੀਂ, ਜਿਹੜੀ ਰਾਤ ਸਾਡੇ ਨਾਲ ਘਟਨਾ ਹੋਈ ਆ, ਜਿੰਨੇ ਬੰਦੇ ਗਸ਼ਤ ਕਰਨ ਵਾਸਤੇ ਜਾ ਰਹੇ ਸੀਗੇ, ਉੱਥੇ ਮੌਕੇ ਤੇ ਇੱਕ ਬੜਾ ਵੱਡਾ ਸੱਪ, ਮਤਲਬ ਬਹੁਤ ਖਤਰਨਾਕ ਆ, ਮੇਰੇ ਕੋਲ ਵੀਡੀਓ ਪਈ ਹੈ, ਜਿਹੜਾ ਮਤਲਬ ਬੰਦ- ਅਹ ਸੇਵਾਦਾਰ ਦਾ ਪੈਰ ਉੱਥੇ ਰੱਖਿਆ ਗਿਆ। ਸੇਵਾਦਾਰ ਦਾ ਜੇ ਪੈਰ ਰੱਖਿਆ ਗਿਆ, ਚਲੋ ਬਚਾਅ ਰਹਿ ਗਿਆ, ਉਨੇ ਵੀ ਦਾ ਫਰਕ ਰਹਿ ਗਿਆ, ਬਚ ਗਿਆ ਜੀ ਉਹ। ਪਰ ਜੇ ਬਾਈ ਚਾਂਸ ਉਹਨੂੰ ਮੌਕੇ ਤੇ ਸੱਪ ਡੱਸ ਲੈਂਦਾ ਜੀ, ਇੱਥੇ ਦੱਸੋ ਕਿਹੜੀ ਸਿਹਤ ਸਹੂਲਤ ਸੀਗੀ? ਇੱਥੇ ਛੱਡੋ ਦੁੱਧਣ ਆ, ਦੁੱਧਣ ਸਾਰੀ ਸੜਕ ਟੁੱਟੀ ਪਈ ਹੈ ਜੀ। ਜਿੰਨੇ ਚਿਰ ਨੂੰ ਅਸੀਂ ਲੈ ਕੇ ਉੱਥੇ ਜਾਂਦੇ ਰਹਿੰਦੇ ਤੇ ਉਸ ਟਾਈਮ ਤੱਕ ਤਾਂ ਕੰਮ ਹੀ ਬਣ ਜਾਣਾ ਸੀਗਾ। ਮ- ਮੁੰਡੇ ਨੇ, ਨੌਜਵਾਨ ਮੁੰਡਾ ਸੀ, ਉਹਨੇ ਮਰ ਜਾਣਾ ਸੀ। ਫੇਰ ਸਰਕਾਰਾਂ ਕੀ ਕਰਦੀਆਂ ਨੇ ਜੀ, ਜਦੋਂ ਮਤਲਬ ਕੋਈ ਇਹੋ ਜਿਹੀ ਘਟਨਾ ਹੋ ਗਈ, ਸੱਪ ਲੜਨ ਨਾਲ, ਡੁੱਬਣ ਨਾਲ ਕੋਈ ਗੱਲ ਹੋ ਗਈ, ਤੇ ਉਸ ਟਾਈਮ ਆ ਕੇ ਫਿਰ ਐਂਬੂਲੈਂਸਾਂ ਵੀ ਆ ਜਾਂਦੀਆਂ ਨੇ ਤੇ ਸਰਕਾਰ ਦੇ ਨੁਮਾਇੰਦੇ ਵੀ ਆ ਜਾਂਦੇ ਆ, ਤੇ ਫਿਰ ਉਸ ਟਾਈਮ ਫਿਰ ਉਹਨੂੰ ਆ ਕੇ ਜੇ ਜਿਹੜਾ ਕੋਈ ਦੁਰਘਟਨਾ ਹੋ ਗਈ, ਉਹਨੂੰ ਫੰਡ ਵੀ ਦੇ ਅਲਾਉਂਸ ਕਰ ਦਿੰਦੇ, ਤੁਹਾਨੂੰ ਇੰਨਾ ਫੰਡ ਦੇਵਾਂਗੇ ਜੀ। ਜੀ ਕਰੇ ਨੌਕਰੀ ਵੀ ਅਲਾਉਂਸ ਕਰ ਦੇਣ ਮੌਕੇ ਤੇ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਬਾਅਦ ਚ ਮਿਲੇ ਨਾ ਮਿਲੇ। ਮੇਰੀ ਤਾਂ ਇਹੀ ਬੇਨਤੀ ਆ, ਅੱਜ ਸਾਨੂੰ ਆਸ ਸੀਗੀ ਕਿ ਡਾਕਟਰ ਬਲਵੀਰ ਜੀ ਇੱਥੇ ਆਉਣਗੇ ਤੇ ਸਾਡੀ ਸਾਰ ਲੈਣਗੇ। ਚਲੋ ਅਸੀਂ ਉਹਨਾਂ ਕੋਲੋਂ ਹੋਰ ਤਾਂ ਕੀ ਮੰਗ ਕਰਨਾ, ਕੀ ਸਾਨੂੰ ਸਰਕਾਰ ਦੀ ਆਸ ਹੈ, ਕਿਉਂਕਿ ਸਾਢੇ ਤਿੰਨ ਸਾਲ ਅਸੀਂ ਦੇਖ ਹੀ ਲਏ ਆ। ਆਹ ਸੜਕਾਂ ਦਾ ਹਾਲ ਤੁਸੀਂ ਦੇਖ ਲਓ ਕੀ ਚੀਜ਼ ਆ। ਜੇ ਬੰਦਾ ਬਿਮਾਰ ਹੋ ਜਾਏ ਤੇ ਜਿਹੜਾ ਹਸਪਤਾਲ ਹੈ ਮੌਕੇ ਤੇ ਹੈਗਾ ਪੈਂਤੀ ਚਾਲੀ- ਪੈਂਤੀ ਕਿਲੋਮੀਟਰ ਇੱਥੋਂ ਪਟਿਆਲਾ ਪੈਂਦਾ, ਪਟਿਆਲਾ ਪਹੁੰਚ ਹੀ ਨਹੀਂ ਸਕਦਾ ਬੰਦਾ ਉ- ਉਸ ਟਾਈਮ ਤੱਕ। ਅਸੀਂ ਅੱਜ ਅਸੀਂ ਉਹਨਾਂ ਕੋਲੋਂ ਇੱਕੋ ਆਸ ਕਰਨੀ ਸੀਗੀ ਕਿ ਜਨਾਬ ਕੋਈ ਨਾ ਕੋਈ ਜਿੱਦਾਂ ਬੁੱਧਮਰ ਡਿਸਪੈਂਸਰੀ ਹੈ ਉੱਥੇ ਕੋਈ ਹੱਲ ਕਰ ਦਿੱਤਾ ਜਾਏ, ਜਾਂ ਝੁੰਗੀਆਂ ਡਿਸਪੈਂਸਰੀ ਹੈ ਉੱਥੇ ਕੋਈ ਸਾਡਾ ਹੱਲ ਕਰ ਦਿੱਤਾ ਜਾਏ, ਤਾਂ ਕਿ ਅਸੀਂ ਰਾਤ ਬਰਾਤ ਕੋਈ ਬਿਮਾਰ ਠਮਾਰੇ ਉੱਥੇ ਪਹੁੰਚ ਜਾਣ। ਪਰ ਡਾਕਟਰ ਸਾਹਿਬ ਨੂੰ ਪਤਾ ਨਹੀਂ ਕੀ ਭਿਣਕ ਆਈ, ਪਤਾ ਨਹੀਂ ਕੀ ਉਹਨਾਂ ਨੇ ਸੋਚਿਆ ਇਸ ਬਾਰੇ, ਜਾਂ ਉਹਨਾਂ ਨੇ ਕੋਈ ਜ਼ਰੂਰੀ ਨਹੀਂ ਸਮਝਿਆ ਵੀ ਇਹ ਇਲਾਕੇ ਨੂੰ ਇਲਾਕਾ ਹੀ ਨਹੀਂ ਸਮਝਿਆ। ਪਰ ਮੈਂ ਤਾਂ ਇਹ ਕਹਾਂਗਾ ਗਲਤ ਉਹਨਾਂ ਵਾਸਤੇ, ਕਿਉਂਕਿ ਉਹ ਮੌਕੇ ਤੇ ਐਮਪੀ ਪਿੱਛੇ ਇਲੈਕਸ਼ਨ ਲੜਿਆ ਉਹਨਾਂ ਨੇ, ਤੇ ਐਮਪੀ ਇਲੈਕਸ਼ਨ ਲੜਨ ਵਾਸਤੇ ਇਸ ਇਲਾਕੇ ਚੋਂ ਜਿੱਤ ਕੇ ਗਏ ਆ। ਮੈਂ ਇਸ ਪਾਰਟੀ ਨਾਲ ਨਹੀਂ ਸੰਬੰਧਿਤ ਮੰਨਦਾ।
ਇੱਕ ਪਠਾਨ ਮਾਜਰਾ ਦੇ ਸਰਕਾਰ ਨੇ ਕਾਰਵਾਈ ਕੀਤੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਕਾਰਵਾਈ ਕੀਤੀ ਹੈ ਇਹਦੇ ਬਾਰੇ ਤਾਂ ਇਹੀ ਗੱਲ ਹੈ, ਜਿਹੜਾ ਉਹਨਾਂ ਨੇ ਮੁੱਦਾ ਕੀਤਾ, ਮੈਂ ਨਹੀਂ ਉਹ ਮੰਨਦਾ ਵੀ ਸੱਚ ਹੈ ਝੂਠ ਹੈ ਕੀ ਚੀਜ਼ ਹੈ। ਜੋ ਉਹਨਾਂ ਨੇ ਕਿਹਾ ਠੀਕ ਆ, ਮੰਨਦੇ ਆ, ਪਰ ਜਿਹੜਾ ਇਹ ਸਮਾਂ ਸੀਗਾ ਨਾ, ਇਹ ਥੋੜਾ ਜਿਹਾ ਗਲਤ ਚੁਣ ਲਿਆ। ਇਹ ਸਮਾਂ ਦੋ ਹਜ਼ਾਰ ਤੇਈ ਚ ਵੀ ਹੋ ਸਕਦਾ ਸੀਗਾ, ਇਹ ਦੋ ਹਜ਼ਾਰ ਤੇਈ ਚ ਵੀ ਹੋ ਸਕਦਾ ਸੀਗਾ। ਜੇ ਅੱਜ ਚੁੱਕਿਆ, ਅੱਜ ਵੀ ਚਲੋ ਉਹਨਾਂ ਦਾ ਧੰਨਵਾਦ, ਦੇਰ ਤੇ ਆਏ ਦਰੁਸਤ ਆਏ, ਕਹਿੰਦਾ ਕਹਿੰਦਾ ਵੀ ਉਹ ਗੱਲ ਹੁੰਦੀ ਆ, ਚਲੋ ਅੱਜ ਚੱਕੇ ਉਹ ਵੀ ਕੋਈ ਗੱਲ ਨਹੀਂ, ਪਰ ਇਹਦੇ ਚ ਕੋਈ ਸਾਨੂੰ ਜਿਹੜੀ ਮੌਕੇ ਦੀ ਇਹ ਗੱਲ ਸਮਝਦੇ ਨਹੀਂ ਵੀ ਇਹਦੇ ਪਿੱਛੇ ਕੋਈ ਗੱਲਬਾਤ ਆ। ਹੁਣ ਪਤਾ ਨਹੀਂ, ਉਹ ਤਾਂ ਉਹ ਪਠਾਨ ਮਾਜਰਾ ਹੀ ਜਾਣਦੇ ਆ। ਚਲੋ ਮੇਰੇ ਤਾਂ ਬ- ਵਧੀਆ ਮੇਰੇ ਕਲਾਸ ਫੈਲੋ ਨੇ, ਬਹੁਤ ਮੰਨਦੇ ਆ, ਪਰ ਉਹ ਜਾਣਦੇ ਆ, ਹੋਰ ਕੋਈ ਜਾਣਦੇ ਆ, ਪਾਰਟੀ ਲੈਵਲ ਤੇ ਨਹੀਂ ਸਾਡੇ। ਪਰ ਗੱਲ ਇਹ ਇਹ ਆ ਵੀ ਜਿਹੜਾ ਸਮਾਂ ਇਸ ਟਾਈਮ ਦਾ ਲੋਕਾਂ ਦੇ ਨਾਲ ਖੜਨ ਦਾ ਸਮਾਂ। ਫਿਰ ਮੈਂ ਐਮਐਲਏ ਸਾਹਿਬ ਨੂੰ ਵੀ, ਚਲੋ ਮੌ- ਮੌਜੂਦਾ ਐਮਐਲਏ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਤੇ ਚਲ ਬਿਪਤਾ ਜਿਹੜੀ ਸਰਕਾਰ ਨੇ ਪਾਤੀ, ਕੋਈ ਗੱਲ ਨਹੀਂ, ਜਿਹੜੀ ਤੁਹਾਡੀ ਟੀਮ ਹੈ ਉਹ ਵੀ ਸਾਨੂੰ ਤਾਂ ਇਸ ਟਾਈਮ ਕਿਤੇ ਨਜ਼ਰ ਨਹੀਂ ਆਈ, ਉਹ ਵੀ ਆਣੀ ਚਾਹੀਦੀ ਆ, ਉਹ ਵੀ ਇੱਥੇ ਪਹੁੰਚਣੀ ਚਾਹੀਦੀ ਆ, ਕਿਉਂਕਿ ਅਸੀਂ ਤਾਂ ਕਿਸ ਨੂੰ ਕਹਿ ਸਕਦੇ ਹਾਂ, ਜਿਹੜੀ ਮੌਕੇ ਤੇ ਅਹ, ਮੌਜੂਦਾ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਨੂੰ ਹੀ ਕਹਿ ਸਕਦੇ ਹਾਂ, ਜਿੰਨੀ ਕੁ ਆਵਾਜ਼ ਅਸੀਂ ਪਹੁੰਚਾ ਸਕਦੇ ਹਾਂ ਉਹਨਾਂ ਤੱਕ ਹੀ ਪਹੁੰਚਾ ਸਕਦੇ ਹਾਂ।
ਚਾਹੇ ਸਰਕਾਰ ਇਹਨੂੰ ਸਾਡੀ ਬਗਾਵਤ ਕਹੇ ਵੀ ਇਹ ਤਾਂ ਜੀ ਸਾਡੇ ਖਿਲਾਫ ਬੋਲਦੇ ਨੇ, ਪਰ ਇਹ ਸਾਡੇ ਹੱਕਾਂ ਦੀ ਗੱਲ ਆ, ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲਦੇ ਜੀ। ਬਾਕੀ ਵੀ ਤਾਂ ਪ੍ਰਸ਼ਾਸਨਿਕ ਅਫਸਰ ਤੁਹਾਡੇ ਨੇ, ਡਰੇਨਜ ਵਾਲੇ ਬਹੁਤ ਵਧੀਆ ਸੇਵਾ ਕਰ ਰਹੇ ਨੇ, ਪੰਚਾਇਤ ਵਿਭਾਗ ਵਾਲੇ ਬਹੁਤ ਵਧੀਆ ਸੇਵਾ ਕਰ ਰਹੇ ਨੇ, ਫੂਡ ਸਪਲਾਈ ਵਾਲੇ ਡਿਊਟੀ ਅਫਸਰ ਲਾਏ ਹੋਏ ਨੇ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਸਾਰੇ ਅਫਸਰ ਐਸਡੀਐਮ ਸਾਹਿਬ ਦਾ ਤਾਂ ਅਸੀਂ ਦਿਲੋਂ ਉਹਨਾਂ ਦੇ ਰਿਣੀ ਆ, ਅਸੀਂ ਦੇਣ ਨਹੀਂ ਦੇ ਸਕਦੇ। ਉਹ ਤਾਂ ਮੋਢੇ ਨਾਲ ਮੋਢਾ ਲਾ ਕੇ ਅੱਧੀ ਰਾਤ ਸਾਡੇ ਨਾਲ ਖੜੇ ਨੇ, ਕੱਲ ਪਾਣੀ ਦੇ ਵਿੱਚ ਵਰਦੇ ਮੀਂਹ ਦੇ ਵਿੱਚ ਸਾਡੇ ਨਾਲ ਉਹ ਖੜੇ ਰਹੇ। ਪਰ ਜਿਹੜੀਆਂ ਉਹਨਾਂ ਦੇ ਉੱਪਰ ਦੀਆਂ ਗੱਲਾਂ ਨੇ, ਉਹ ਜਿਹੜੇ ਉਹ ਨਹੀਂ ਕਰ ਸਕਦੇ, ਉਹ ਤਾਂ ਸਰਕਾਰ ਸਾਡੀਆਂ ਪੂਰੀਆਂ ਕਰੇ ਨਾ। ਸੋ ਸਾਡੀਆਂ ਇਹ ਮੰਗਾਂ ਨੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇਹ ਸਰਕਾਰ ਤੱਕ ਸਾਡੀਆਂ ਜਿਹੜੀਆਂ ਮੰਗਾਂ ਪਹੁੰਚਾਏ ਜਾਣ।